ਇੱਕ ਮਸ਼ਹੂਰ ਕਹਾਵਤ ਹੈ, ਕਹਿੰਦੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਅੱਜ ਇਹੀ ਕਹਾਵਤ ਬਠਿੰਡਾ ਦੇ ਵਿੱਚ ਦੇਖਣ ਨੂੰ ਮਿਲੀ ਹੈ। ਬਠਿੰਡਾ ਦੀ ਪਰਜਾਪਤ ਕਲੋਨੀ ਗਲੀ ਨੰਬਰ 3 ਦੇ ਵਿੱਚ ਖੜ੍ਹਿਆ ਹਾਂ। ਅੱਜ ਸਵੇਰ ਤੋਂ ਹੀ ਬੜਾ ਤੇਜ਼ ਮੀਂਹ ਪੈ ਰਿਹਾ ਬਠਿੰਡਾ ਦੇ ਵਿੱਚ ਤੇ ਇੱਥੇ ਇੱਕ ਮਕਾਨ ਦੀ ਛੱਤ ਡਿੱਗ ਪਈ ਸੀਗੀ। ਤੁਸੀਂ ਦੇਖ ਸਕਦੇ ਹੋ ਅੰਦਰ ਤਸਵੀਰਾਂ ਕਿ ਛੱਤ ਡਿੱਗੀ ਪਈ, ਅੰਦਰ ਸਮਾਨ ਵੀ ਦੱਬਿਆ ਪਿਆ ਹੈ। ਘਰ ਦੇ ਮਾਲਕ ਵੀ ਖੜ੍ਹਿਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਹਾਦਸਾ ਹੋਇਆ ਤੇ ਕੀ ਨੁਕਸਾਨ ਹੋਇਆ। ਪਰ ਇੰਨਾ ਦੱਸ ਦਈਏ ਕਿ ਘਰ ਦੇ ਵਿੱਚ ਰਹਿਣ ਵਾਲੇ ਕਿਸੇ ਵੀ ਜੀਅ ਦੇ ਕੋਈ ਸੱਟ ਨਹੀਂ ਵੱਜੀ, ਉਹ ਕੁਦਰਤੀ ਘਰੋਂ ਬਾਹਰ ਗਏ ਹੋਏ ਸੀਗੇ ਤਾਂ ਬਾਲ-ਬਾਲ ਬਚਾਅ ਹੋ ਗਿਆ, ਕਿਸੇ ਨੂੰ ਖਰੋਂਚ ਤੱਕ ਨਹੀਂ ਆਈ। ਤਾਂ ਮਕਾਨ ਮਾਲਕ ਨੇ ਦੱਸਿਆ ਕਿ ਕੁਝ ਟਾਈਮ ਵਾਸਤੇ ਬਾਹਰ ਗਏ ਸੀ। ਗੱਲਬਾਤ ਕਰਦੇ ਹਾਂ।
ਕਿੰਨਾ ਤੁਹਾਡਾ ਮਕਾਨ ਸੀ ਜੀ?
ਹਾਂਜੀ, ਸਾਡੇ ਮਕਾਨ ਵੀਰੇ।
ਕਿੰਨਾ ਕੁ ਪੁਰਾਣਾ ਇਹ ਮਕਾਨ ਹੈਗਾ?
ਇਹ ਹੈਗਾ 30 ਕੁ ਸਾਲ ਪੁਰਾਣਾ ਵੀਰੇ।
ਕਿਵੇਂ ਅੱਜ ਅੰਦਰ ਜਦੋਂ ਡਿੱਗਿਆ ਇਹ, ਅੰਦਰ ਰਹਿੰਦੇ ਸੀ ਕਿਉਂਕਿ
ਹਾਂਜੀ ਹਾਂ, ਸਵੇਰੇ ਘਰੇ ਗਿਆ ਸੀ, ਪਰਲੇ ਪਾਸੇ ਘਰ ਹੈਗਾ ਆਪਣਾ।
ਕਿ ਗੋਡਾਊਨ ਬਣਾਇਆ ਹੋਇਆ?
ਨਹੀਂ ਨਹੀਂ ਵੀਰੇ, ਇੱਥੇ ਹੀ ਰਹਿੰਦੇ ਸੀਗੇ।
ਅੱਛਾ, ਇੱਥੇ ਰਹਿੰਦੇ ਸੀਗੇ।
ਹਾਂ, ਹੁਣ ਪਰਲੇ ਪਾਸੇ ਸੀ ਮਕਾਨ, ਪਰਲੇ ਪਾਸੇ ਲਿੱਤਾ ਹੈ।
ਨਹੀਂ ਤੇ ਸ਼ਿਫਟ ਕਰ ਗਏ ਉੱਥੋਂ? ਸ਼ਿਫਟ ਕਰ ਗਏ ਸੀ।
ਹਾਂ, ਇਹ ਤਾਂ ਬਸ ਬੱਚਤ ਰਹਿ ਗਈ, ਸਮਾਨ ਚੱਕ ਕੇ ਬਸ ਥੋੜਾ ਸਮਾਨ ਪਿਆ ਸੀਗਾ ਬਸ ਵਿੱਚ ਰਹਿ ਗਿਆ।
ਅੱਛਾ, ਮਤਲਬ ਜਦੋਂ ਜਿਸ ਟਾਈਮ ਡਿੱਗਿਆ ਉਸ ਟਾਈਮ ਤੁਸੀਂ ਇੱਥੇ ਹੈ ਨਹੀਂ ਸੀ, ਕੁਦਰਤੀ ਹੀ ਚਲੇ ਗਏ।
ਹਾਂ, 6:15 ਵਜੇ। ਹਾਂ, ਕੁਦਰਤੀ ਚਲੇ ਗਏ।
ਚਲੋ ਰੱਬ ਨੇ ਇਹ ਵੀ ਬਚਾ ਲਿਆ। ਅੰਦਰ ਸਮਾਨ ਸਮੂਨ ਦੱਬਿਆ ਗਿਆ ਵਿੱਚ?
ਬਸ ਥੋੜਾ ਮੋਟਾ ਹੋਊਗਾ ਹੁਣ ਤਾਂ ਜਿਹੜਾ ਹੈਗਾ ਬਸ ਵੀਰੇ, ਸਾਈਕਲਾਂ ਸੁਕਲਾਂ ਲੈ ਗਈਆਂ, ਟੇਬਲ ਟੂਬਲ।
ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਹਾਂ, ਸਰ, ਜਾਨੀ ਨੁਕਸਾਨ ਤੋਂ ਬਚਿਆ।
ਚਲੋ ਰੱਬ ਮਿਹਰ ਕਰੇ।
ਤਾਂ ਜਿਹੜੇ ਰਹਿਣ ਵਾਲੇ ਮਕਾਨ ਮਾਲਕ ਹੈ ਇੱਥੇ, ਉਹ ਕਹਿੰਦੇ ਅਸੀਂ ਮਕਾਨ ਸ਼ਿਫਟ ਕੀਤਾ ਸੀਗਾ, ਇੱਥੋਂ ਸਮਾਨ ਸ਼ਿਫਟ ਕਰ ਰਹੇ ਸੀਗੇ। ਤਾਂ ਇੱਥੇ ਕਰੀਬ 6:15 ਵਜੇ ਇੱਥੋਂ ਸਮਾਨ ਲੈ ਕੇ ਅਸੀਂ ਬਾਹਰ ਗਏ ਹਾਂ, ਕੁਛ ਸਮਾਨ ਦੂਜੇ ਮਕਾਨ 'ਚ ਰੱਖਣ ਗਏ ਸੀਗੇ ਤੇ ਉਸ ਤੋਂ 15 ਕੁ ਮਿੰਟ ਬਾਅਦ ਹੀ ਜਿਹੜਾ ਇਹ ਹਾਦਸਾ ਹੋ ਗਿਆ, ਇੱਥੇ ਛੱਤ ਡਿੱਗ ਪਈ। ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਇੱਧਰ ਦੇਖਣ ਆਏ ਕਿ ਕੀ ਹੋ ਗਿਆ। ਇੱਧਰ ਆ ਕੇ ਦੇਖਿਆ ਤਾਂ ਉਹਨਾਂ ਦਾ ਦਿਲ ਦਹਿਲ ਗਿਆ ਕਿ ਇੱਧਰ ਛੱਤ ਡਿੱਗੀ ਪਈ ਹੈ। ਇੱਕ ਪਾਸੇ ਰੱਬ ਦਾ ਸ਼ੁਕਰਾਨਾ ਵੀ ਕੀਤਾ ਕਿ ਬਾਲ-ਬਾਲ ਬਚ ਗਏ, ਕੋਈ ਨੁਕਸਾਨ ਨਹੀਂ ਹੋਇਆ, ਜੇ ਅੰਦਰ ਹੁੰਦੇ ਤਾਂ ਕੁਛ ਵੀ ਹੋ ਸਕਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੇ ਤਰੀਕੇ ਨਾਲ ਇਹ ਛੱਤ ਡਿੱਗੀ ਹੋਈ ਹੈ। ਸਵੇਰ ਤੋਂ ਹੀ ਜਿਹੜਾ ਲਗਾਤਾਰ ਮੀਂਹ ਪੈ ਰਿਹਾ, ਜਿਹੜਾ ਬਰੀਕ ਕਣੀ ਦਾ ਮੀਂਹ ਹੈ ਨਾ, ਸਵੇਰ ਤੋਂ ਹੀ ਪੈ ਰਿਹਾ। ਬਰੀਕ ਕਣੀ ਦਾ ਮੀਂਹ ਜਿਹੜਾ ਹੁੰਦਾ ਉਹ ਛੱਤ ਨੂੰ ਨੁਕਸਾਨ ਕਰਦਾ ਹੈ। ਤਾਂ ਕਿਸੇ ਵਾਸਤੇ ਮੀਂਹ ਰਾਹਤ ਲੈ ਕੇ ਆਇਆ ਤਾਂ ਕਿਸੇ ਵਾਸਤੇ ਆਫਤ ਲੈ ਕੇ ਆਇਆ, ਪਰ ਸ਼ੁਕਰ ਹੈ ਕਿ ਬਾਲ-ਬਾਲ ਬਚਾਅ ਹੋ ਗਿਆ। ਕੁਛ ਸਮਾਨ ਜਿਹੜਾ ਹੈਗਾ, ਸਮਾਨ ਵਿੱਚ ਦੱਬ ਗਿਆ। ਸਮਾਨ ਚਲੋ ਫਿਰ ਦੁਬਾਰਾ ਵੀ ਬਣ ਜਾਣਾ, ਪਰ ਜੇ ਜਾਨ ਚਲੇ ਜਾਂਦੀ ਤਾਂ ਜਾਨ ਮੁੜ ਕੇ ਨਹੀਂ ਆਉਂਦੀ। ਕਹਿੰਦੇ ਜਾਨ ਹੈ ਤਾਂ ਜਹਾਨ ਹੈ, ਜਾਨ ਹੈਗੀ ਹੈ ਤਾਂ ਸਮਾਨ ਤਾਂ ਫਿਰ ਵੀ ਦੁਬਾਰਾ ਬਣਾ ਲਾਂਗੇ, ਪਰ ਜਾਨ ਬਹੁਤ ਕੀਮਤੀ ਹੈ। ਤਾਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।